ਮੈਂ ਪਰਸੋਂ ਇੱਕ ਸਟੋਰ ਤੇ ਗਈ ਤੇ ਉੱਥੇ ਇੱਕ ਬੀਬੀ ਨੂੰ ਇੱਕ ਬੀਬੀ ਚੈੱਕ ਕਰ ਰਹੀ ਸੀ ਵੀ ਉਹਨੂੰ ਐ ਲੱਗਿਆ ਵੀ ਇਹਨੇ ਕੋਈ ਸਮਾਨ ਸਮੂਨ ਚੱਕ ਕੇ ਤੇ ਪਰਸ 'ਚ ਪਾ ਲਿਆ। ਉਹਦੇ ਪਰਸ ਦੀ ਤਲਾਸ਼ੀ ਹੋ ਰਹੀ ਸੀ, ਉਹਦੀ ਜੈਕਟ ਦੀਆਂ ਪਾਕਟਸ ਚੈੱਕ ਕੀਤੀਆਂ ਜਾ ਰਹੀਆਂ ਸੀ। ਤੇ ਤੁਸੀਂ ਮੈਨੂੰ ਇਹ ਦੱਸੋ ਵੀ ਕੈਨੇਡਾ ਦੇ ਵਿੱਚ ਕਿੰਨਾ ਕੁ ਪ੍ਰਚਲਨ ਹੈ ਸਟੋਰਾਂ ਤੇ ਚੋਰੀ ਹੋਣ ਦਾ? ਜੇ ਸਾਲ ਦਾ ਅੰਦਾਜ਼ਾ ਲਾਈਏ ਤੇ ਕਿੰਨੇ ਕੁ ਮਿਲੀਅਨ ਬਿਲੀਅਨ ਦੀ ਚੋਰੀ ਇੱਦਾਂ ਹੋ ਜਾਂਦੀ, ਲੋਕੀ ਲੈ ਜਾਂਦੇ ਖਸਕਾ ਕੇ?
ਇਹ ਹੈਗਾ ਜੀ, ਇਹਨੂੰ ਸ਼ਾਪ ਲਿਫਟਿੰਗ ਕਹਿ ਲਓ, ਥੈਫਟ ਕਹਿ ਲਓ, ਕੁਛ ਵੀ ਕਹਿ ਲਓ, ਇਹਦੇ ਵੱਖਰੇ ਵੱਖਰੇ ਨਾਮ ਹੈਗੇ ਨੇ। ਇਹ ਅੱਜ ਤੋਂ ਨਹੀਂ, ਇਹ ਤੇ ਮੈਨੂੰ ਲੱਗਦਾ ਕਿ ਜਦੋਂ ਦਾ ਸਿਸਟਮ ਚੱਲਿਆ ਉਦੋਂ ਤੋਂ ਹੀ ਹੈ।
ਹੂੰ ਹੂੰ
ਸੋ ਉਹਦੇ ਲਈ ਕੁਛ ਇਲਾਜ ਵੀ ਰੱਖੇ ਹੋਏ ਨੇ ਚੀਜ਼ਾਂ, ਪਹਿਲਾਂ ਚਿਪ ਜੀ ਲਾਈ ਜਾਂਦੀ ਹੈ, ਡਿਟੈਕਟਰ ਲੱਗੇ ਹੋਏ ਨੇ, ਕੈਮਰੇ ਲੱਗੇ ਹੋਏ ਨੇ, ਸਭ ਕੁਛ ਹੈ।
ਹੂੰ
ਪਰ ਇਹ ਇੱਕ ਲਾਸ ਨੂੰ ਵਿੱਚ ਗਿਣ ਕੇ ਹੀ ਕਹਿੰਦੇ ਚੱਲਦੇ ਨੇ। ਠੀਕ ਹੈ ਜੀ, ਜਿੰਨੇ ਸਟੋਰਾਂ ਵਾਲੇ ਨੇ, ਭਾਵੇਂ ਕਿ ਉਹ ਨਹੀਂ ਚਾਹੁੰਦੇ ਕਿ ਚੋਰੀ ਹੋਵੇ, ਪਰ ਕੁਝ ਖਾਸ ਚੀਜ਼ਾਂ ਦੀ ਚੋਰੀ ਬਹੁਤ ਜ਼ਿਆਦਾ ਵੱਧ ਗਈ ਕੈਨੇਡਾ ਵਿੱਚ ਪਿਛਲੇ 2 ਸਾਲਾਂ ਦੇ ਵਿੱਚ। ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ। ਹਰ ਸਾਲ ਜਿਹੜਾ ਹੈ ਤਕਰੀਬਨ 9.1 ਬਿਲੀਅਨ ਡਾਲਰ ਦਾ ਸਮਾਨ Canadian ਰਿਟੇਲ ਸਟੋਰਾਂ ਤੋਂ ਚੋਰੀ ਹੋ ਜਾਂਦਾ। ਇਹ Canadian ਰਿਟੇਲਰ ਦੀ ਜਿਹੜੀ ਐਸੋਸੀਏਸ਼ਨ ਆ, ਉਹਨਾਂ ਨੇ ਦੱਸਿਆ ਤੇ ਸਟੈਟਿਸਟਿਕਸ ਕੈਨੇਡਾ ਦੇ ਜਿਹੜੇ ਜਿਹੜੇ ਅੰਕੜੇ ਨੇ ਉਹ ਦੱਸਦੇ ਨੇ। 2024 ਦੇ ਅੰਕੜੇ ਨੇ ਕਿ 9.1 billion Retail Council of Canada the estimate ਹੈ ਕਿ ਇੰਨਾ ਸਮਾਨ ਚੋਰੀ ਹੋ ਗਿਆ। 2018 ਦੇ ਵਿੱਚ ਜੇ ਅਸੀਂ ਪਿੱਛੇ ਚਲੇ ਜਾਈਏ ਤਾਂ ਉਦੋਂ 5 ਬਿਲੀਅਨ ਦੀ ਚੋਰੀ ਸੀ। ਸੋ ਇਹ 6 ਕੁ ਸਾਲਾਂ ਦੇ ਵਿੱਚ ਜਿਹੜੀ ਹੈ ਉਹ ਦੁੱਗਣੀ ਦੇ ਲਾਗੇ ਹੋ ਗਈ ਹੈ। ਸੋ ਇਹਦੇ ਵਿੱਚ ਇਹ 45% ਇਨਸੀਡੈਂਟ ਕਹਿੰਦੇ ਇਹੋ ਜਿਹੇ ਵੀ ਹੋਏ ਪਿਛਲੇ ਸਾਲ ਦੇ ਵਿੱਚ, 2024 ਦੇ ਵਿੱਚ, ਜਦੋਂ ਸਟਾਫ ਜਾਂ ਕਸਟਮਰ ਨੂੰ ਵੀ ਖਤਰੇ ਦਾ ਤੇ ਹਿੰਸਾ ਦਾ ਸਾਹਮਣਾ ਕਰਨਾ ਪਿਆ। ਤੇ ਇਹਦੇ ਵਿੱਚ ਵੱਖਰੀਆਂ ਵੱਖਰੀਆਂ ਕੈਟਾਗਰੀ ਹੈਗੀਆਂ ਨੇ, ਕਿਹੜੀਆਂ ਚੀਜ਼ਾਂ ਚੋਰੀ ਹੁੰਦੀਆਂ ਨੇ। ਸਭ ਤੋਂ ਵੱਧ perfume, electronics, personal care, moisturizer, vitamin, perishable food, meat, cheese ਤੇ ਮੱਖਣ ਵੀ ਬਹੁਤ ਚੋਰੀ ਹੋਇਆ ਪਿਛਲੇ ਮਹੀਨਿਆਂ ਦੇ ਵਿੱਚ। ਕ੍ਰਿਮੀਨਲਸ ਕਹਿੰਦੇ ਨੇ ਕਿ ਸਟੋਰ ਵੇਅਰ ਹਾਊਸ ਉਹਨਾਂ ਦੇ ਆਪਣੇ ਵੀ ਬਣਾਏ ਹੋਏ ਨੇ ਤੇ ਉੱਥੇ ਜਾ ਕੇ ਚੀਜ਼ਾਂ ਸਟੋਰ ਕਰਦੇ ਨੇ, ਫਿਰ ਆਨਲਾਈਨ ਜਿਹੜੇ Canadian ਚੰਗੀਆਂ ਚੰਗੀਆਂ ਡੀਲਸ ਲੱਭਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਵੇਚਦੇ ਨੇ। ਤੇ ਸ਼ਾਪ ਲਿਫਟਿੰਗ ਦੇ ਨਾਲ ਹਜ਼ਾਰਾਂ ਇੰਸੀਡੈਂਟ ਜਿਹੜੇ ਨੇ, ਇਹਦੇ ਵਿੱਚ ਕਈ ਵਾਰੀ ਇਦਾਂ ਦੀ ਗੱਲ ਹੋ ਜਾਂਦੀ ਹੈ ਕਿ ਇੱਕੋ ਹੀ ਜਗ੍ਹਾ ਤੋਂ ਹਜ਼ਾਰਾਂ ਡਾਲਰਾਂ ਦਾ ਸਮਾਨ ਇੱਕੋ ਵਾਰੀ ਖਿਸਕਾ ਲਿਆ ਜਾਂਦਾ। ਸੋ ਬਟਰ ਦੀ ਜਿਹੜੀ ਚੋਰੀ ਹੋਈ ਹੋਈ ਹੈ, ਮੱਖਣ ਦੀ ਚੋਰੀ ਹੋਈ ਹੈ, ਉਹ ਵੀ ਇਸੇ ਤਰ੍ਹਾਂ ਹੋਈ ਹੈ। ਕੈਨੇਡਾ ਦੇ ਵਿੱਚ ਜਿਹੜਾ ਲਾਰਜੈਸਟ ਰਿਟੇਲਰ ਹੈ ਲੌਬਲਾ, ਜਿਨ੍ਹਾਂ ਕੋਲ ਸ਼ਾਪਰਸ ਡਰੱਗ ਮਾਰਟ ਨੇ, ਸੁਪਰ ਸਟੋਰ ਨੇ, ਉਹ ਕਹਿੰਦੇ ਨੇ ਕਿ ਇਹਨਾਂ ਦੇ ਸਟੋਰਾਂ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ 122-23% ਜਿਹੜੀ ਰਿਟੇਲ ਕ੍ਰਾਈਮ ਇਨਸੀਡੈਂਟ ਹੈ ਉਹ ਵੱਧ ਗਿਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਚੋਰੀ ਕਿੰਨੀ ਵੱਧ ਗਈ ਹੈ। ਸੋ ਪਰੇਸ਼ਾਨ ਨੇ ਤੇ ਬਹੁਤ ਸਾਰੇ ਜਿਹੜੇ ਹੈਗੇ ਨੇ ਸਟੋਰ, ਉਹਨਾਂ ਨੇ ਐਕਸਟਰਾ ਕੁਝ ਜਿਹੜੇ ਉਹ ਮੈਜਰਸ ਲਾਏ ਨੇ, ਪਰ ਉਹਨਾਂ ਨੂੰ ਵੀ ਬਹੁਤਾ ਚੰਗਾ ਨਹੀਂ ਲਿਆ ਜਾਂਦਾ। ਆਮ ਤੌਰ ਤੇ ਤੁਸੀਂ ਦੇਖੋ, ਜਦੋਂ ਪਹਿਲਾਂ ਜਿਹੜੀਆਂ ਗੱਡੀਆਂ ਸੀ, ਕੈਬ ਹੁੰਦੀ ਹੈ ਜਿਹੜੀ, ਉਹਦੇ ਵਿੱਚ ਆਹ ਡਰਾਈਵਰ ਹੁੰਦਾ ਸੀ ਤੇ ਬੜਾ ਨਾਲ ਹੀ ਪੈਸੇਂਜਰ ਬੈਠਾ ਹੁੰਦਾ ਸੀ, ਕੋਈ ਉਹਨਾਂ ਵਿੱਚ ਕੁਛ ਨਹੀਂ ਸੀ ਹੁੰਦਾ।
ਹੂੰ ਹੂੰ
ਹੁਣ ਉਹਨਾਂ ਦੇ ਕੈਬਨ ਜਿਹਾ ਬਣਾ ਦਿੱਤੇ ਗਏ ਨੇ, ਉਹ ਸੇਫ ਤੇ ਹੋ ਗਏ ਨੇ ਉਹਦੇ ਨਾਲ, ਪਰ ਦੂਸਰੇ ਪਾਸੇ ਇੱਕ ਪੈਸੇਂਜਰ ਦਾ ਡਰਾਈਵਰ ਦਾ ਇੱਕ ਰਿਲੇਸ਼ਨ ਹੁੰਦਾ, ਗੱਲਬਾਤ ਵਾਲਾ ਜਾਂ ਇੰਟਰੈਕਸ਼ਨ ਆ, ਉਹ ਜਾਂਦੀ ਲੱਗੀ ਮਸ਼ੀਨਾਂ ਬਣ ਗਈਆਂ ਨੇ।
ਹੂੰ ਬਿਲਕੁਲ। ਹੂੰ ਹੂੰ ਹੂੰ
ਪਰ ਗੱਲ ਇਹ ਹੈ ਕਿ ਕ੍ਰਿਮੀਨਲਸ ਜਿਹੜੇ ਨੇ ਨਾ, ਉਹਨਾਂ ਨੂੰ ਪਾਸੇ ਰੱਖਣਾ ਵੀ ਤਾਂ ਜ਼ਰੂਰੀ ਹੈ ਨਾ।
ਹੂੰ
ਸੋ ਇਹਦੇ ਵਿੱਚੋਂ ਕੁਝ ਚੀਜ਼ਾਂ ਸਾਨੂੰ ਔਖੀਆਂ ਲੱਗਣਗੀਆਂ, ਜਿਹਦੇ ਨਾਲ ਆਮ ਬੰਦਾ ਜਿਹੜਾ ਬਹੁਤੇ ਬਿਗ ਮੈਜੋਰਿਟੀ ਤਾਂ ਉਹੀ ਹੈ ਜਿਹੜੇ ਨਹੀਂ ਇਸ ਤਰ੍ਹਾਂ ਦਾ ਕੰਮ ਕਰਦੇ।
ਜੀ।
ਸੋ ਉਹਨਾਂ ਨੂੰ ਜਦੋਂ ਕੋਈ ਮੈਟਲ ਡਿਟੈਕਟਰ ਨਾਲ ਕੋਈ ਚੀਜ਼ ਚੈੱਕ ਕਰਦਾ ਜਾਂ ਕੁਛ ਕਰਦਾ, ਫਿਰ ਉਹਨਾਂ ਨੂੰ ਨੈਚੁਰਲੀ ਉਹਨੂੰ ਤਾਂ ਲੱਗਦਾ ਯਾਰ ਮੈਂ ਕੋਈ ਚੋਰ ਆ, ਮਨ 'ਚ ਫੀਲ ਤਾਂ ਆਉਂਦੀ ਨਾ।
ਹੂੰ ਬਿਲਕੁਲ। ਹੂੰ ਬਿਲਕੁਲ।
ਤੇ ਉਹ ਇਸ ਕਰਕੇ ਉਹ ਚੀਜ਼ਾਂ ਸਾਨੂੰ ਸਹਿਣੀਆਂ ਪੈਣਗੀਆਂ।
ਹੂੰ
ਤੇ ਇੱਕ ਗਲਤੀ ਕੋਈ ਕਰਦਾ ਤੇ ਉਹਦਾ ਖਾਮਿਆਜਾ ਜਿਹੜਾ ਨਾ ਫਿਰ ਬਾਕੀਆਂ ਨੂੰ ਵੀ ਭੁਗਤਣਾ ਪੈਂਦਾ।
ਹੂੰ
ਤੇ 9 ਬਿਲੀਅਨ ਕੋਈ ਛੋਟੀ ਮੋਟੀ ਰਕਮ ਨਹੀਂ ਹੁੰਦੀ।
ਹੂੰ ਹੂੰ ਹੂੰ
ਤੇ ਗਰੋਸਰੀ ਸਟੋਰ ਵਗੈਰਾ ਜਿਹੜੇ ਨੇ, ਆਪਾਂ ਨਾਮ ਨਹੀਂ ਲੈਂਦੇ ਕਿਸੇ ਦਾ, ਇਹਨਾਂ ਤੇ ਇਹ ਵੀ ਹੈ ਕਿ ਬਹੁਤ ਵੱਡੇ ਵੱਡੇ ਪ੍ਰੋਫਿਟ ਜਿਹੜੇ ਨੇ ਇਹਨਾਂ ਨੇ ਕਮਾਏ ਨੇ ਪਿਛਲੇ ਸਾਲਾਂ ਦੇ ਵਿੱਚ, ਤੇ ਉਧਰੋਂ ਚੋਰੀ ਇੰਨੀ ਹੁੰਦੀ ਹੈ। ਤੇ ਮੈਂ ਸਮਝਦਾ ਕਿ ਤੁਸੀਂ ਹਿਸਾਬ ਲਾ ਲਓ ਕਿ ਉਹ ਪਹਿਲੇ ਮਾਰਜਨ ਰੱਖ ਲੈਂਦੇ ਹੋਣੇ ਕਿ ਇੰਨਾ ਤਾਂ ਚੋਰੀ ਹੋ ਜਾਣਾ ਸਾਡਾ।
ਬਿਲਕੁਲ। ਸਟੋਰਾਂ 'ਚ ਤੇ ਜਿਹੜੀ ਚੋਰੀ ਹੁੰਦੀ ਹੁੰਦੀ ਆ, ਜਿਹੜੀ ਜਿਹੜੀ ਚੀਜ਼ ਅਸੀਂ ਕਈ ਵਾਰੀ ਆਨਲਾਈਨ ਆਰਡਰ ਕਰ ਦਿੰਦੇ ਆ, ਘਰ ਦੇ ਅੱਗੇ ਜਿਹੜੀ ਡਿਲੀਵਰੀ ਪਈ ਹੁੰਦੀ, ਕਈ ਵਾਰੀ ਘਰ 'ਚ ਕੋਈ ਨਹੀਂ ਹੁੰਦਾ, ਅਸੀਂ ਉਹਨੂੰ ਚੱਕ ਨਹੀਂ ਪਾਉਂਦੇ ਤੇ ਉਹ ਵੀ ਲੋਕੀ ਬਾਹਰੋਂ ਬਾਹਰ ਹੀ ਚੱਕ ਕੇ ਲੈ ਜਾਂਦੇ। ਬਹੁਤ ਸਾਰੀਆਂ ਵੀਡੀਓਜ਼ ਅਸੀਂ ਦੇਖੀਆਂ।
ਬਿਲਕੁਲ ਹੋਇਆ ਜੀ, ਬਿਲਕੁਲ ਹੋਇਆ।
ਔਰ ਪਿੱਛੇ ਜੇ ਇਹ ਵੀ ਇਲਜ਼ਾਮ ਲੱਗਾ ਸੀ ਕਿ ਜਿਹੜੇ ਡਿਲੀਵਰੀ ਏਜੰਟ ਨੇ ਉਹਨਾਂ ਨੂੰ ਪਤਾ ਹੁੰਦਾ ਵੀ ਆਹ ਚੀਜ਼ ਇੰਨਾ ਕੁ ਇਹਦਾ weight ਹੈ, ਇਹਦੇ ਅੰਦਰ ਆ, ਡਿਸਕ੍ਰਿਪਸ਼ਨ ਕਈ ਵਾਰੀ ਪੜ੍ਹ ਲੈਂਦੇ ਨੇ ਤੇ ਆਪ ਹੀ ਚੁਕਾ ਦਿੰਦੇ ਨੇ। ਸੋ ਬਹੁਤ ਕੁਝ ਹੋ ਰਿਹਾ ਜਿਹੜਾ ਨਹੀਂ ਹੋਣਾ ਚਾਹੀਦਾ ਜੀ।
ਬਿਲਕੁਲ ਜੀ, ਬਿਲਕੁਲ।